ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣਾ ਨੀਟਾ ਡੇਅਰੀ ਫਾਰਮ ਲੱਖੂਵਾਲ ਤੋਂ, ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਚਾਰ ਝੋਟੀਆਂ ਵਿਖਾਵਾਂਗੇ, ਦੋ ਗੱਭਣ ਤਿਆਰ ਤੇ ਦੋ ਤੋਕੜਾਂ ਗੱਭਣਾਂ। ਤੇ ਆਪਾਂ ਪਹੁੰਚੇ ਆ ਭਾਜੀ ਨੀਟੇ ਸਿੰਘ ਹੋਣਾ ਕੋਲ, ਤੇ ਆਜੋ ਕਰਦੇ ਆ ਭਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ? ਗੁਰੂ ਮਹਾਰਾਜ ਦੀ ਕਿਰਪਾ ਜੀ।
ਹਾਂਜੀ, ਕਿਰਪਾ ਹੀ ਚਾਹੀਦੀ ਆ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ। ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9944600561।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ, ਕਰੋ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਬਾਈ।
ਇਹ ਕੱਟੀ ਵੇਖ ਲਓ, ਪਹਿਲਾ ਸੂਆ ਪਲੂਣ ਹੀ ਆ।
ਅੱਛਾ ਜੀ।
ਤੇ ਚੌਕੀ ਤੇ ਕੱਢਣ ਡਈ ਦੰਦ।
ਅੱਛਾ ਜੀ।
ਆਪੇ ਵਿਖਾਉਣ ਲਈ ਤੇ ਕਹੋ ਤੇ ਪੁੱਟ ਕੇ ਦਿਖਾ ਦਿੰਦੇ ਆ।
ਠੀਕ ਹੈ ਜੀ।
ਹਾਂਜੀ।
ਇਹ ਕਿੰਨਾ ਕੁ ਟਾਈਮ ਖੜਦੀ ਜੀ?
ਇਹ ਟਾਈਮ ਨਾਲ ਲੈ ਆਇਓ, ਮੇਰੇ ਹਿਸਾਬ ਨਾਲ 5-4 ਦਿਨ ਹਫ਼ਤਾ ਕੁ ਲੈ ਆਇਓ। ਵੇਖੋ ਝੋਟੀ ਬਣਦੀ।
ਠੀਕ ਹੈ, ਠੀਕ ਹੈ ਜੀ।
ਸਾਫ ਕਿਦਾਂ।
ਲਓ ਬਾਈ, ਦਿਨ ਲੈ ਜੂਗੀ ਤਕਰੀਬਨ 6-7 ਹੋਰ, ਤੇ ਬਾਕੀ ਥਣਾਂ ਦਾ ਸਾਈਜ਼ ਕਿਆ ਬਹੁਤ ਹੀ ਸ਼ਾਨਦਾਰ ਆ। ਤੇ ਖੋਲਿਓ।
ਸਿੰਘ ਸੁੰਗ ਬਹੁਤ ਬਰੀਕ ਆ, ਪਲੀ ਦੀ ਪੂਰੀ ਆ।
ਠੀਕ ਹੈ ਜੀ, ਖੋਲ ਦਿਓ ਭਾਜੀ, ਫਿਰ ਖੋਲ ਕੇ ਵਿਖਾਈਏ।
ਲੈ ਪਾ।
ਲਓ ਬਾਈ ਜੀ, ਕਰੋ ਚੈੱਕ।
ਲੈ ਲੈ ਆ।
ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਜੇ ਕਾਫੀ ਆ ਹਵਾਨੇ ਤੇ। ਧਿਆਨ ਨਾਲ
ਡੱਕ ਡੱਕ ਡੱਕ।
ਤੇ ਥਣ ਥੁਣ ਜਿਹੜਾ ਹੈ ਕੱਲਾ ਕੱਲਾ ਲੱਗਾ ਪਿਆ, ਗਿੱਟ ਗਿੱਟ ਤੇ ਥਣ ਲੱਗਾ ਵਾ, ਤੇ ਹੈ ਵੀ ਜੈਡ ਬਲੈਕ ਤੇ ਫੇਸ ਕੁਆਲਿਟੀ ਲਓ।
ਪਾਣੀ।
ਪਾਣੀ
ਲੈ ਲੈ, ਪਾਣੀ ਪੀਤਾ ਨੇ।
ਕਿੰਨਾ ਡਰਦੀ ਥੋੜਾ ਜਿਹਾ। ਲਓ ਬਾਈ ਜੀ, ਕਰੋ ਚੈੱਕ ਤੁਸੀਂ। ਬਾਕੀ ਜਿਹੜੀਆਂ ਢਿੱਲਾਂ ਢੁੱਲਾਂ ਹਜੇ ਕਾਫੀ ਆ ਹਵਾਨੇ ਦੇ, ਤੇ ਥਣਾਂ ਦਾ ਸਾਈਜ਼ ਵੀ ਬਹੁਤ ਹੀ ਸ਼ਾਨਦਾਰ ਤੇ ਪਿੱਠ ਪੁੜੇ ਵੱਲੋਂ ਵੀ ਬਹੁਤ ਹੀ ਚੰਗੀ ਆ।
ਆ ਲਾ ਇਧਰ ਵੇਖੋ ਵੀਰ ਜੀ, ਪੋਲੀ ਬੜੀ ਚੱਡੇ ਦੀ।
ਅੱਛਾ ਜੀ।
ਤੇ ਕੰਮ ਬੜਾ ਕਰੂਗੀ ਕੱਟੀ ਸਾਫ ਪੂਰੀ। ਇਧਰ ਵੇਖੋ, ਮਾਸਾ ਕਾ ਭਲਾ ਪਾਉਣ ਡਿਆ ਵੀ ਆ।
ਠੀਕ ਹੈ, ਲਓ ਬਾਈ ਜੀ, ਕਰੋ ਚੈੱਕ।
ਆ ਵੇਖੋ, ਥਣ ਵੇਖੋ ਕਿੱਡਾ ਕਿੱਡਾ ਕੱਢਣ ਦੀ ਆ, ਭਾਲਿਆ ਮਾਸਾ।
ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਕੱਢੂਗੀ ਪਹਿਲਾਂ ਨੇ।
ਆ ਵੇਖੋ, ਹਾਂ, ਠੰਡੀ ਬੜੀ ਆ ਵੇਖੋ, ਭਾਵੇਂ ਇਤਰੇ ਬਹਿ ਜਾਓ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਆ ਵੇਖੋ, ਹਾਂ, ਆ ਵੇਖੋ, ਥਣ ਵੀ ਬੜਾ ਸਾਦੀ ਨੋਕ ਵਾਲਾ ਥਣ ਆ ਵੇਖੋ।
ਠੀਕ ਹੈ, ਠੀਕ ਹੈ। ਲਓ ਵੀ ਸੀਲੀਆਂ ਸੂਲੀਆਂ ਬਹੁਤ ਆ ਝੋਟੀ ਦੇ ਵਿੱਚ। ਠੀਕ ਹੈ, ਠੀਕ ਹੈ ਜੀ। ਤੇ ਬਹੁਤ ਜ਼ਿਆਦਾ ਚੰਗਾ ਥਣ ਕੱਢ ਜਾਣਾ ਪਹਿਲਾਂ ਨਹੀਂ। ਤੇ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਕਰ ਲਈਏ, ਮੈਂ ਤਾਂ ਨਾ ਡੇਢ ਕੇ ਦਾ ਵੀ ਆਪਾਂ ਨੂੰ
ਜਾਇਜ਼ ਕਰੀਏ।
ਨਹੀਂ, ਇਹ ਦੇ ਦਈਏ ਆਪਾਂ 1,10,000 ਦੀ, ਇਹ ਹੋਰ ਘੱਟ ਕਰ ਦਈਏ?
ਜਾਇਜ਼ ਹੋਰ ਕਰ ਦਈਏ ਮਾਨਦਾਨ।
ਤਾਂ ਛੱਡ ਦਈਏ ਦੋ ਹੋਰ ਕਿ ਹੋਰ ਛੱਡ ਦਈਏ?
ਹਾਂ, ਨਾ ਹੀ ਕਰੀਏ ਜਿੱਥੇ ਕਿ ਛੱਡ ਹੀ ਦੇਣੀ।
ਇੱਕ ਪੰਜ ਦੀ ਹਾਂ ਨਾ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਭਾਜੀ, 1,05,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ, ਤੇ ਪਹਿਲਾ ਹੀ ਸੂਆ ਸੂਗੀ ਕਰਮ ਵਾਲੀ ਤੇ ਜਿਹੜਾ ਵੀ ਕਹਿੰਦਾ।
ਹਾਂਜੀ। ਪਲੀ ਪੁਲੀ ਵੇਖੋ ਕਿੱਦਾਂ, ਚੱਡੇ ਦੇ ਵੇਖੋ ਕਿੱਦਾਂ ਜਿਹੜਾ ਗਾਈਆਂ ਵਾਂਗੂ ਬਣਨੀ ਕੱਟੀ ਵੇਖੋ।
ਠੀਕ ਹੈ, ਠੀਕ ਹੈ ਜੀ। ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ।
ਤੇ ਠੰਡੀ ਸੀਲ ਹੈ ਤੇ ਚੌਗੀ ਆ, ਚੌਗੀ ਦੇ ਕੱਢਣ ਡਈ ਦੱਸ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਵੀ ਚੌਗੀ ਦੇ ਵੀ ਅਜੇ ਦੰਦ ਕੱਢਣ ਦੀ ਆ।
ਹਾਂਜੀ।
ਤੇ ਆ
ਤੇ ਵਿਰਲਾ ਵੇਖੋ ਥਣਾਂ ਦੀਆਂ ਚਾਰ ਚਫੇਰੇ ਐ ਇੱਕੋ ਜਿਹਾ ਥਣ, ਬਹੁਤਾ ਸੋਹਣਾ ਲੱਗਾ।
ਠੀਕ ਹੈ, ਠੀਕ ਹੈ ਜੀ। ਐਨ ਬਾਈ ਗਿੱਟ ਗਿੱਟ ਤੇ ਚੌਹਾਂ ਸਾਈਡਾਂ ਤੇ ਇੱਕੋ ਜਿਹਾ ਥਣ ਲੱਗਾ ਵਾ। ਤੇ ਬਾਈ ਆਹ ਦੱਸਿਓ ਹਾਂ।
ਇਹ ਮਹੀਂ ਵੀਰ ਜੀ ਕੋਈ ਦੂਜੇ ਭਾਵੇਂ ਤੀਜੇ ਸੂਏ ਲਾ ਲੇ, ਤੇ ਮਹੀਂ ਲੈ ਜੂਗੀ 5-4 ਦਿਨ ਮੇਰੇ ਹਿਸਾਬ ਨਾਲ ਵੀ, ਤੁਹਾਨੂੰ ਖੋਲ ਕੇ ਦਿਖਾਉਂਦੇ ਆ ਬਾਹਰ ਕੱਢ ਕੇ ਫਿਰ ਤੁਹਾਨੂੰ ਦੱਸਦੇ ਆ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ।
ਲਓ ਬਾਈ, ਬਾਕੀ ਪੁੜੇ ਪੜੇ ਆ ਨਾ ਕਰ ਲਏ ਢਿੱਲੇ।
ਮੈਂ ਇਹ ਪਿਛਲੇ ਪਤਲੇ ਪਿੰਡੇ ਦੀ ਆ।
ਅੱਛਾ ਜੀ।
ਥੋੜੀ ਕੁ ਮਾਲ ਚਵਾਈ ਸਾਮੀ ਘੱਟ ਆ ਤੇ ਥਾਣ ਭਾਂਡੇ ਦੀ ਚੰਗੀ ਆ।
ਠੀਕ ਠੀਕ ਹੈ, ਠੀਕ ਹੈ। ਲਓ ਬਾਈ, ਸਿੰਗਲ ਹੱਡੀ ਆ ਗਈ ਜੇ ਤੇ ਸਾਂਭ ਸੂੰਭ ਕੇ ਵੀਰ ਭਰਾ ਨੇ ਥੋੜੀ ਜਿਹੀ ਘੱਟ ਕੀਤੀ ਆ। ਤੇ ਸੂਆ ਬਾਈ ਕਹਿੰਦਾ ਕਿ ਆਪਣੇ ਸਮਝ ਲੱਗ ਦੂਜਾ ਲਾ ਲੇ, ਤੀਜਾ ਲਾ ਲੇ। ਬਾਕੀ ਚੱਡੇ ਦੀਆਂ ਸਫਾਈਆਂ ਸਫੂਈਆਂ ਤੇ ਥਣਾਂ ਦਾ ਸਾਈਜ਼ ਗੈਪ ਦਿਖਾਉਂਦੇ ਆਪਾਂ ਲਾਗੇ ਤੋਂ ਤੁਹਾਨੂੰ।
ਕਮਾਲ। ਡਰਦੀ ਹੈ ਨਾ।
ਤੇ ਹੈ ਵੀ ਪਤਲੇ ਚੰਮ ਵਾਲੀ ਜੇ ਤੇ ਸਿੰਘ ਸੁੰਗ ਵੀ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਵਾ। ਲਓ ਬਾਈ ਜੀ, ਥਣਾਂ ਦਾ ਸਾਈਜ਼ ਗੈਪ ਦਿਖਾਉਂਦੇ ਆਪਾਂ ਲਾਗੇ ਤੋਂ ਤੁਹਾਨੂੰ।
ਥਣ ਭਾਂਡੇ ਦੀ ਬੜੀ ਖੁੱਲੀ ਵੀਰ ਜੀ, ਵੇਖੋ ਮੈਂ ਦੁੱਧ 10 11 ਕਿਲੋ ਆਰਾਮ ਨਾਲ ਦੇਈ ਮੈਂ। ਇੱਧਰ ਵੇਖੋ, ਥਣ ਥੁਣ ਬੜਾ ਚੰਗਾ ਲੱਗਾ, ਵਿਰਲਾ ਮੁਰਲਾ ਬੜੀਆਂ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬਹੁਤ ਹੀ ਸ਼ਾਨਦਾਰ ਆ ਗਿਆ, ਐਨ ਗਿੱਟ ਗਿੱਟ ਤੇ ਥਣ ਇਹਦਾ ਵੀ ਲੱਗਾ ਵਾ।
ਵੀਰ ਜੀ ਫੜ ਕੇ ਤੁਹਾਨੂੰ ਦਿਖਾਉਨੇ ਆ। ਆ ਵੇਖੋ,
ਕਰ ਲਓ ਜੀ ਚੈੱਕ।
ਥਣਾ ਥੁਣਾ ਦੀ ਬਹੁਤ ਚੰਗੀ ਆ।
ਤੇ ਇਹਦਾ ਮੁੱਲ ਭਾਜੀ ਫਿਰ?
ਤੇ ਮੁੱਲ ਵੀ ਜਾਇਜ਼ ਕਰਾਂਗੇ ਦਾ 85 ਕਰ ਲਈਏ,
ਅੱਛਾ ਜੀ। ਹੋਰ ਕਰ ਦਈਏ ਮਾਨਤਾਨ ਮੈਂ ਦੇਣਾ।
80 ਦੀ ਦੇ ਦਈਏ, ਕੋਈ ਹੋਰ ਛੱਡਣਾ ਹੈ?
ਕਰ ਦਈਏ ਅੰਦਰ ਮੈਂ ਦੇਣਾ।
ਦੱਸੋ ਕਿੰਨਾ ਕਰ ਦਈਏ ਅੰਦਰ ਦਾ?
ਛੱਡ ਦਈਏ 1000।
ਦੋ ਹੀ ਛੱਡ ਦਈਏ, ਤਿੰਨ ਹੀ ਛੱਡ ਦਈਏ, ਚਾਰ ਹੀ ਛੱਡ ਦਈਏ, 76 ਦੀ ਦੇ ਦਾਂਗੇ।
ਤਿੰਨ ਤੇ ਦਬ। ਠੀਕ ਹੈ, ਠੀਕ ਹੈ। ਲਓ ਬਾਈ ਜੀ, 76,000 ਦੀ ਤੇ ਬਿਲਕੁਲ ਤਿਆਰ ਹੀ ਆ ਤੇ ਦੁੱਧ ਵੀ ਚੰਗਾ।
ਠੀਕ ਹੈ, 76,000 ਚ ਛੋੜ ਹੀ ਕਰਾਂਗੇ। ਤੇ ਮੈਂ ਵੇਖੋ ਕਿਦਾਂ ਦੀ ਆ, ਮੰਨ ਲਓ ਇਹ ਨਾ ਕੋਈ ਕਵੇ ਰੇਟ ਹੀ ਬਿਲਕੁਲ ਜਾਇਜ਼, ਮੈਂ ਪੂਰੇ ਦੁੱਧ ਵਾਲੇ 10 ਤੋਂ ਬਾਹਰ ਹੀ ਦਊ, ਅੰਦਰ ਨਹੀਂ ਦਿੰਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਬਾਈ, ਥੋੜੀ ਜਿਹੀ ਸਾਂਭ ਸੂਭ ਕੇ ਘੱਟ ਕੀਤੀ, ਜਿਹੜਾ ਵੀ ਪੂਰਾ ਸਾਂਭ ਲੈਂਦਾ ਜੋ ਵੀਰੇ ਦੁੱਧ ਚੰਗਾ ਚੋਏ।
ਹਾਂ, ਤੇ ਪਿੰਡਾ ਮਹੀਂ ਦਾ ਦੁੱਧ ਵਾਲਾ ਆ।
ਹਾਂਜੀ ਹਾਂਜੀ।
ਹਾਂਜੀ,
ਤੇ ਆ ਜਾਓ ਬਾਈ ਤੀਜੇ ਨੰਬਰ ਤੇ।
ਇਹ ਤੋਕੜ ਗੱਬਣ ਵੀਰ ਜੀ, ਤੇ 5 ਮਹੀਨੇ ਦੀ ਗੱਬਣ ਜੇ, ਤੇ 4 ਕਿਲੋ ਇਹਦੇ ਦੁੱਧ ਜੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ। ਲਓ ਵੀ 5 ਮਹੀਨੇ ਦੀ ਚੈੱਕ ਪਾਸ ਤੇ 4 ਲੀਟਰ ਜਿਹੜਾ ਦੁੱਧ ਇਹਦੇ ਕੋਲ ਬਿਲਕੁਲ ਤਿਆਰ ਆ।
ਵੱਡੀ ਹੈ ਵੇਖੋ ਮਹੀਂ ਪੂਰੀ ਫੁੱਲ ਤਿਆਰ।
ਇਹ ਕਿੰਨਵੇਂ ਸੂਏ ਲਈ ਗੱਭਣ ਭਾਜੀ?
ਤੇ ਜੇ ਵੀ
ਠੀਕ ਹੈ, ਠੀਕ ਹੈ ਜੀ। ਲਓ ਵੀ ਤੀਜੇ ਸੂਏ ਲਈ ਗੱਭਣ ਜੇ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਤੇ ਹੈ ਇਹ ਵੀ ਜੈਡ ਬਲੈਕ ਵਿੱਚ ਆ ਗਈ ਜੇ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਚੰਗਾ ਵਾ। ਤੇ ਬਾਈ ਸੱਜਰ ਨੇ ਕਿੰਨਾ ਕੁ ਭਰਿਆ ਦੁੱਧ?
ਵੀਰ ਜੀ ਮੰਨ ਲਓ ਇਹ ਤਾਂ ਅਗਲੇ ਦੇ ਆਪਾਂ ਕਿਹੜੀ ਚੋਈ ਹੈ ਕਿ ਨਹੀਂ, ਉਹ ਤਾਂ ਕਹਿੰਦੇ ਮੰਨ ਲਓ 13 14 ਕਿਲੋ ਦੁੱਧ ਚੋਂਦੇ ਨੇ।
ਹਾਂਜੀ
ਬਾਕੀ ਮੈਂਹ ਬੜੀ ਵੱਡੀ ਆ, ਕੱਦ ਕਾਠ ਵਾਲੀ ਆ, ਤੇ ਮਹੀਂ ਵੀ ਇੱਧਰ ਦੀ ਦੇਸੀ ਨਹੀਂ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਹਾਂਜੀ।
ਹਾਂਜੀ, ਮਹੀਂ ਮੰਨ ਲਓ ਉੱਧਰ ਦੀ ਹਰਿਆਣੇ ਦੀ ਆ। ਤੇ ਹੁਣ ਦੁੱਧ ਜਿਹੜਾ ਮੌਕੇ ਤੇ ਆਪਾਂ ਤੇ ਉਹ ਦੱਸਣਾ ਆ।
ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਤੇ 5 ਮਹੀਨੇ ਦੀ ਕੋਈ ਚੈੱਕ ਕਰਾ ਲੇ ਮੇਰਾ ਵੀਰ, ਆਪ ਆਪਣਾ ਡਾਕਟਰ ਲਿਆ ਕੇ ਕਰਾ ਲੇ।
ਲਓ। ਅੱਛਾ ਜੀ।
ਹਾਂਜੀ, ਤੇ ਮੁੱਲ ਬਿਲਕੁਲ
ਠੀਕ ਹੈ, ਠੀਕ ਹੈ। 4 ਲੀਟਰ ਦੁੱਧ ਬਿਲਕੁਲ ਤਿਆਰ ਜੇ।
ਹਾਂਜੀ,
ਤੇ ਫੇਸ ਵੀ ਤੁਸੀਂ ਚੈੱਕ ਕਰ ਸਕਦੇ ਜੇ, ਹੈ ਪਿਓਰ ਜੈਡ ਬਲੈਕ ਆ ਗਈ ਜੇ।
ਤੇ ਮੁੱਲ ਬਿਲਕੁਲ ਜਾਇਜ਼ ਕਰਨਾ ਇਹਦਾ, 80 ਦੀ ਦੇ ਦਈਏ,
ਅੱਛਾ ਜੀ। ਕਰੀਏ ਫਿਰ ਜਾਇਜ਼ ਜਿਹਾ।
75 ਦੀ ਦੇ ਦਈਏ,
ਹੋਰ ਕਰ ਦਈਏ ਮੈਂ।
ਹੋਰ ਕਰ ਦਈਏ 72,000 ਦੇ ਛੋੜ ਹੀ ਕਰਾਂਗੇ 200।
ਹਾਂਜੀ। ਠੀਕ ਹੈ, ਠੀਕ ਹੈ। ਲਓ ਭਾਜੀ, 72,000 ਚ 200 ਰੁਪਈਆ ਬਾਈ ਕਹਿੰਦਾ ਕਿ ਛੋਟ ਕਰ ਦਾਂਗੇ।
ਮੈਂ ਵੇਖ ਲਓ ਕਿੱਡੀ ਆ। ਹਾਂਜੀ,
ਤੇ ਜਿਹੜਾ ਵੀਰ ਭਰਾ ਵੀ ਲੈ ਜੂਗਾ ਤੇ ਸਾਫ ਸਾਂਭ ਚੰਗੀ ਆ।
ਬਾਕੀ ਸਾਫ ਸੂਫ ਬੜੀ ਵੇਖ ਲਓ ਥਣਾ ਥੁਣਾ ਦੀ ਐ, ਥਣ ਬਹੁਤ ਚੰਗਾ ਲੱਗਾ ਮੈਂ ਇਹਨੂੰ।
ਤੇ ਬਾਕੀ ਪਿੰਡੇ ਦੇ ਨਾੜਾਂ ਨੂੜਾਂ ਵੀ ਪਤਲੇ ਚੰਮ ਵਾਲੀ ਆ ਗਈ, ਇਹ ਵੀ ਨਾੜਾਂ ਨੂੜਾਂ ਆ ਗਈਆਂ ਪਿੰਡੇ ਸਾਰੇ ਦੇ।
ਹਾਂਜੀ, ਵੱਡੀ ਹੈ ਮੈਂ ਕੋਈ ਸਿਰ ਤੇ ਆਣ ਕੇ ਵੇਖੇ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂ,
ਤੇ ਆ ਜਾਓ ਬਾਈ ਚੌਥੇ ਨੰਬਰ ਤੇ।
ਬਾਈ ਦੱਸਿਓ ਆ ਮੈਂ ਬਾਰੇ।
ਇਹ ਵੀਰ ਜੀ 7 ਮਹੀਨਿਆਂ ਦੀ ਚੈੱਕ ਪਾਸ ਆ, ਜਿਹੜਾ ਮਰਜ਼ੀ ਫੇਰ ਕਰਾ ਲੇ।
ਅੱਛਾ ਜੀ।
ਤੇ ਦੁੱਧ ਮਤਲਬ ਥਣ ਹੀ ਵਿਖਾਉਂਦੀ ਜੇ 2-2.5 ਕਿਲੋ ਸਵੇਰੇ ਹੀ।
ਅੱਛਾ ਜੀ। ਠੀਕ ਹੈ, ਇੱਕੋ ਟਾਈਮ ਹੀ।
ਹਾਂ, ਇੱਕੋ ਟਾਈਮ ਹੀ। ਬਾਕੀ ਤੁਹਾਨੂੰ ਖੋਲ ਕੇ ਦਿਖਾਉਂਦੇ ਆ।
ਠੀਕ ਹੈ, ਠੀਕ ਹੈ ਜੀ। ਇਹ ਕਿੰਨਵੇਂ ਸੂਏ ਲਈ ਗੱਭਣ ਜੇ?
ਇਹ ਤੀਜੇ ਲਈ ਗੱਭਣ ਜੇ, ਬਾਕੀ ਸਿੰਗ ਸੁੰਗ ਬੜਾ ਨਿੱਕਾ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ।
ਤੇ ਸੱਤਾਂ ਦੀ ਪੂਰੀ ਚੈੱਕ ਪਾਸ ਆ, ਜਿਹੜਾ ਮਰਜ਼ੀ ਫੇਰ ਮੇਰਾ ਵੀਰ ਕਰਾ ਲੇ ਆਣ ਕੇ ਤਸੱਲੀ।
ਅੱਛਾ ਜੀ। ਲਓ ਬਾਈ, 7 ਮਹੀਨੇ ਦੀ ਪੂਰੀ ਚੈੱਕ ਪਾਸ ਹੈ ਤੇ ਦੁੱਧ ਬਾਈ ਕਹਿੰਦਾ ਜੀ ਇੱਕੋ ਟਾਈਮ ਦਿੰਦੀ ਆ 2.5 ਲੀਟਰ। ਤੇ ਸੂਆ ਸੂਗੀ ਐਤਵਾਰ ਤੀਸਰਾ। ਤੇ ਉਹਦੇ ਪੁੱਛ ਰਹੇ ਬਾਈ ਨੂੰ ਵੀ ਸੱਜਣ ਨੇ ਕਿੰਨਾ ਕੁ ਦੁੱਧ ਭਰਿਆ ਸੀ ਤੇ ਗਾਂ ਤੀਜੇ ਸੂਏ ਨੂੰ ਕਿੰਨਾ ਕੁ ਦੁੱਧ ਕੱਢੂਗੀ। ਬਾਕੀ ਇਹ ਵੀ ਸਿੰਗਲ ਹੱਡੀ ਆ ਗਈ ਜੇ। ਲੋ ਬਾਈ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ, ਨਿੱਕਾ ਨਿੱਕਾ ਜਿਹਾ ਸਿੰਗ ਆ। ਹਾਂ ਬਾਈ, ਇਹਨੇ ਫਿਰ ਕਿੰਨਾ ਕੱਢਿਆ ਸੱਜਣ ਨੇ ਦੁੱਧ?
ਵੀਰ ਜੀ 10 10 11 ਕਿਲੋ ਤੇ ਚੋਂਦੇ ਰਹੇ ਆ।
ਅੱਛਾ ਜੀ।
ਇੱਧਰ ਦੀ ਮਹੀਂ ਆ ਦੇਸੀ।
ਠੀਕ ਹੈ, ਠੀਕ ਹੈ। ਲਓ ਜੀ, 10 11 ਲੀਟਰ ਜਿਹੜਾ ਦੁੱਧ ਇਹਨੇ।
ਹਾਂ, ਬਾਕੀ ਜਿੰਨਾ ਕੁ ਆਪਾਂ ਮੁੱਲ ਕਰਨਾ ਨਾ, ਸਹੀ ਜੇ ਕਰਨਾ, ਬਿਲਕੁਲ ਜਾਇਜ਼ ਹੀ।
ਹਾਂਜੀ।
ਤੇ ਹੁਣ ਵੀ 7 ਮਹੀਨੇ ਦੀ ਕੋਈ ਚੈੱਕ ਕਰਾ ਲੇ ਆਣ ਕੇ ਆਪਣਾ ਡਾਕਟਰ ਨਾਲ ਲੈ ਆਵੇ।
ਅੱਛਾ ਜੀ। ਠੀਕ ਠੀਕ ਹੈ, ਠੀਕ ਠੀਕ ਜੀ।
ਹਾਂਜੀ, ਤੇ 70 ਕਰ ਲਈਏ ਮੁੱਲ।
ਕਰ ਦਈਏ ਜਾਇਜ਼ ਜੇ, ਮੈਂ ਕਹਿੰਦਾ
10 ਹੀ ਫੱਕੀਆਂ ਦੇਣੀਆਂ, 10 ਹੀ ਛੱਡੀਏ।
60 ਦੀ, 60 ਦੀ, 56 ਦੀ।
ਦੋ ਹੋਰ ਛੋੜ, 58 ਚੋਂ 200 ਹੀ ਛੱਡਾਂਗੇ। ਠੀਕ ਆ, ਵੇਖ ਲਓ ਪਤਲੇ ਪਿੰਡੇ ਦੀ, ਇੱਧਰ ਵੇਖ ਲਓ, ਤੇ ਥਣਾ ਥੁਣਾ ਦੀ ਪੂਰੀ ਸਾਫ ਆ ਵੇਖੋ, ਤੇ ਮਿਲਦੀ ਸਵੇਰ ਵੇਲੇ ਹੀ ਏ।
ਠੀਕ ਹੈ, ਠੀਕ ਠੀਕ ਹੈ। ਲਓ ਬਾਈ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੰਨ ਚੁੰਨ ਜਿਹੜਾ। ਠੀਕ ਹੈ ਜੀ। ਅੱਛਾ ਜੀ।
ਹਾਂਜੀ
ਠੀਕ ਹੈ, ਠੀਕ ਹੈ। ਲਓ ਬਾਈ, ਥਣ ਥੁਣ ਪਾਸ ਕਰਾ ਦੂਗੀ।
ਹਾਂਜੀ, ਤੇ ਸਿੰਗ ਸਿਰ ਦੀ ਵੀ ਬੜੀ ਚੰਗੀ ਆ।
ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਤੇ ਫੇਸ ਕੁਆਲਿਟੀ ਬਹੁਤ ਚੰਗੀ ਆ ਗਈ ਤੇ ਬਿਲਕੁਲ ਨੀਵਾ ਜਿਹਾ,
ਹਾਂਜੀ, ਆ ਵੀ ਫੇਰ ਦਿਖਾ ਦਿਓ ਮਈਆਂ ਕਰਾਂ, ਵੱਡੀਆਂ ਮਈਆਂ।
ਬਿਲਕੁਲ ਜਾਇਜ਼ ਮੁੱਲ ਪਾਤਾ ਵੀ ਇਹਨੇ। ਬਾਕੀ ਪਸ਼ੂ ਭਾਈ ਪੂਰੇ ਚੰਗੇ ਆ, ਨਿੱਕੇ ਨਿੱਕੇ ਫੁੱਲ ਪਾਤੇ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਜੀ। ਕਹਿਣਾ ਬਾਈ ਹੋਰ ਕੁਝ ਹੋਰ?
ਹੋਰ ਵੀਰ ਜੀ ਇਹੋ ਹੀ ਆ ਕਿ ਮੰਨ ਲਓ ਜਿਹੜੇ ਗੱਭਣਾਂ ਇੱਥੇ ਆਣ ਕੇ ਪਾਸ ਕਰਕੇ ਖੜਨ, ਤੇ ਜਿਹੜੀਆਂ ਮਤਲਬ ਉਹ ਤਾਂ ਤੋਕੜਾਂ ਗੱਭਣਾਂ ਹੀ ਆ, ਥਣ ਥੁਣ ਵੇਖ ਕੇ ਚੋ ਕੇ ਜੋ ਕਰਨਾ ਕਰਕੇ ਖੜਨਾ, ਬਾਅਦ 'ਚ ਜਿਹੜਾ ਲਾਮਾ ਦੇਣਾ ਉਹ ਮਾੜਾ, ਠੀਕ ਹੈ ਨਾ?
ਹਾਂਜੀ। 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 ਠੀਕ ਹੈ, ਠੀਕ। ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ।
ਕੋਈ ਤੁਹਾਨੂੰ ਫੋਨ ਕਰੇ, ਕੋਈ ਸਾਨੂੰ ਕਰੇ।
ਹਾਂਜੀ ਹਾਂਜੀ।
ਹਾਂਜੀ, ਤਸੱਲੀ ਕਰਕੇ ਖੜਨਾ ਆਪਣੀ।
ਠੀਕ ਹੈ, ਠੀਕ ਹੈ।
ਜਿਹੜਾ ਨਹੀਂ ਆ ਸਕਦਾ ਵੀਡੀਓ ਕਾਲ ਤੇ ਧਾਰਾਂ ਮਾਰ ਲਏ ਜਾਂ ਚਵਾ ਲੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਭਾਜੀ, ਕਰੋ ਚੈੱਕ। ਬਾਕੀ ਆ ਪਹਿਲਣ ਝੋਟੀ ਜਿਹੜਾ ਵੀਰ ਭਰਾ ਲੈ ਜਾਊਗਾ ਤੇ ਨਜ਼ਾਰੇ ਦਾ ਸਾਰੀ ਗਰਮੀਆਂ ਦੁੱਧ ਦੇਈ ਜਾਣਾ ਨੇ।
ਦੇਖੋ ਕੱਟੀ ਕਿੱਦਾਂ ਪਲੀ ਪਈ ਆ।
ਤੇ ਫੇਸ ਕੁਆਲਿਟੀ ਬਹੁਤ ਚੰਗੀ ਆ ਗਈ ਆ।